ਕਰਾਂ ਸਿਫਤ ਕੀ ਤੇਰੀ ਦਾਤਿਆ, ਸਾਰੀ ਦੁਨੀਆ ਦਾ ਮਾਲਕ ਤੂੰ ਹੈ। ਕਰਾਂ ਸਿਫਤ ਕੀ ਤੇਰੀ ਮਾਲਕਾ, ਸਾਰੀ ਦੁਨੀਆ ਦਾ ਮਾਲਕ ਤੂੰ ਹੈ।
ਤੇ ਅੱਜ ਅਸੀਂ ਗੱਲਬਾਤ ਕਰਾਂਗੇ ਸੋਹਣਜੀਤ ਸਿੰਘ, ਜੋ ਪਿਛਲੇ ਲੰਮੇ ਸਮੇਂ ਤੋਂ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਆ, ਉਹ ਕੀਰਤਨ ਵੀ ਕਰਦੇ ਆ ਤਿੰਨ ਚਾਰ ਸਾਲ ਤੋਂ, ਤੇ ਉਹਨਾਂ ਨੇ ਇੱਕ ਧਾਰਮਿਕ ਗੀਤ ਵੀ ਲਿਖੇ ਹੈ। ਉਹਨਾਂ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ, ਉਹਨਾਂ ਦੇ ਜਿਹੜੇ ਗੀਤ ਕਿਸ ਤਰ੍ਹਾਂ ਦੇ ਲਿਖੇ ਹੋਏ ਆ, ਉਹ ਰਿਕਾਰਡ ਕਿਉਂ ਨਹੀਂ ਹੋ ਸਕੇ, ਕਿਸ ਤਰ੍ਹਾਂ ਉਹਨਾਂ ਨੇ ਕਿਸੇ ਪਹੁੰਚ ਕੀਤੀ ਜਾਂ ਨਹੀਂ, ਇਹ ਸਾਰੀ ਗੱਲਬਾਤ ਕਰਾਂਗੇ।
ਤੁਸੀਂ ਹੁਣ ਉਹ ਰਫਲ ਵਾਲੇ ਗਾਣੇ ਗਾਉਂਦੇ ਨੇ, ਮੁੰਦਰਾਂ ਪਾਉਂਦੇ ਨੇ, ਬੱਚੇ ਉਵੇਂ ਰੀਸ ਕਰਦੇ ਆ ਜੀ। ਫਿਰ ਉਹ ਨੁਕਸਾਨ ਕਿਹਦਾ ਹੁੰਦਾ ਉਹਦੇ ਵਿੱਚ? ਸਾਡੇ ਹੁੰਦਾ ਜੀ। ਆਪਾਂ ਨੂੰ ਗੁਰੂ ਨੇ ਕਿਹੜੇ ਰਸਤੇ ਪਾਇਆ ਸੀਗਾ ਜੀ? ਏਡੀਆਂ ਏਡੀਆਂ ਕੁਰਬਾਨਾਂ ਹੋਈਆਂ ਆਪਣੇ ਆ, ਇੰਨੇ ਪਰਿਵਾਰਾਂ ਦੇ ਪਰਿਵਾਰ ਵਾਰ ਗਏ, ਦਸਤਾਰ ਆਪਣਾ ਤਾਜ ਆ ਜੀ। ਤੇ ਹੁਣ ਦੱਸੋ ਬੱਚੇ ਨੂੰ ਕਿਹਨਾਂ ਦੇ ਦਸਤਾਰ ਬੰਨ੍ਹਦੇ ਨੇ? ਜਿਹੇ ਜਿਹੇ ਗਾਣੇ ਸੁਣਦੇ ਨੇ ਉਹੋ ਜਿਹਾ ਉਹਨਾਂ ਦਾ ਅਸਰ ਪੈਂਦਾ ਜੀ।
ਤੁਸੀਂ ਦੇਖ ਰਹੇ ਹੋ Gatka Global TV, ਮੈਂ ਸੁਰਿੰਦਰਪਾਲ ਸਿੰਘ। ਅਕਸਰ ਅਸੀਂ ਜਿਹੜਾ ਵੱਖ-ਵੱਖ ਸ਼ਖਸੀਅਤਾਂ ਨੂੰ ਲੈ ਕੇ ਤੁਹਾਡੇ ਸਨਮੁਖ ਕਰਦੇ ਹਾਂ, ਜਿਨ੍ਹਾਂ 'ਚ ਕਲਾ ਹੁੰਦੀ ਹੈ, ਭਾਵੇਂ ਉਹਨਾਂ ਨੂੰ YouTube 'ਤੇ ਜਾਂ ਸੋਸ਼ਲ ਸਾਈਟਾਂ 'ਤੇ ਉਹ ਪਿਆਰ ਨਹੀਂ ਮਿਲਦਾ, ਕਿਉਂਕਿ ਜਿਹੜਾ ਸਮਾਜ ਦਾ ਥੋੜ੍ਹਾ ਟਰੈਂਡ ਹੈਗਾ, ਇਹ ਗਲਤ ਚੀਜ਼ ਨੂੰ ਛੇਤੀ ਪ੍ਰਮੋਟ ਹੋ ਜਾਂਦੀਆਂ। ਇਹਦੇ 'ਚ ਤੁਸੀਂ ਅਨੇਕਾਂ ਉਦਾਹਰਨਾਂ ਹੈਗੀਆਂ, ਆਪਾਂ ਉਸ ਪਾਸੇ ਨਹੀਂ ਜਾਂਦੇ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਸੋਹਣਜੀਤ ਸਿੰਘ, ਜੋ ਪਿਛਲੇ ਲੰਮੇ ਸਮੇਂ ਤੋਂ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਆ, ਉਹ ਕੀਰਤਨ ਵੀ ਕਰਦੇ ਆ ਤਿੰਨ ਚਾਰ ਸਾਲ ਤੋਂ, ਤੇ ਉਹਨਾਂ ਨੇ ਇੱਕ ਧਾਰਮਿਕ ਗੀਤ ਵੀ ਲਿਖੇ ਹੈ। ਉਹਨਾਂ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ, ਉਹਨਾਂ ਦੇ ਜਿਹੜੇ ਗੀਤ ਕਿਸ ਤਰ੍ਹਾਂ ਦੇ ਲਿਖੇ ਹੋਏ ਆ, ਉਹ ਰਿਕਾਰਡ ਕਿਉਂ ਨਹੀਂ ਹੋ ਸਕੇ, ਕਿਸ ਤਰ੍ਹਾਂ ਉਹਨਾਂ ਨੇ ਕਿਸੇ ਪਹੁੰਚ ਕੀਤੀ ਜਾਂ ਨਹੀਂ, ਇਹ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਹਾਂਜੀ ਸੋਹਣਜੀਤ ਸਿੰਘ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਰਿੰਦਰਪਾਲ ਜੀ, ਮੈਂ ਆਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਸੀਂ ਨਿਮਾਣੇ ਗਰੀਬ ਨੂੰ ਪਹਿਲੀ ਵਾਰ ਮੇਰੀ ਇੰਟਰਵਿਊ ਹੋਈ ਹੈ ਜੀ ਕਿਸੇ ਚੈਨਲ 'ਤੇ, ਮੌਕਾ ਦਿੱਤਾ ਜੀ।
ਤੇ ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਰਾਏਕੇ ਕਲਾਂ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਅੱਛਾ, ਕੀ ਰੋਜੀ ਰੋਟੀ ਲਈ ਕੀ ਕੰਮ ਧੰਦਾ ਹੈਗਾ ਤੁਹਾਡਾ?
ਕੰਮ ਧੰਦਾ ਵੀਰ ਜੀ ਆਪਣਾ, ਮੈਂ ਸੱਤ ਸਾਲ ਬਾਂਡੀ ਪਿੰਡ ਡਿਊਟੀ ਕੀਤੀ ਗੁਰੂ ਘਰ 'ਚ। ਕਿਸੇ ਕਾਰਨ ਕਰਕੇ ਉਹ ਡਿਊਟੀ ਛੱਡੀ ਗਈ ਸੀਗੀ ਜੀ।
ਅਤੇ ਹੁਣ ਮੈਂ ਪਾਠ ਕਰ ਲੈਂਦਾ ਅਖੰਡ ਪਾਠ ਸਾਹਿਬ ਜਾਂ ਕੀਰਤਨ ਦੇ ਮਾੜੇ ਮੋਟੇ ਪ੍ਰੋਗਰਾਮ ਆ ਜਾਂਦੇ ਆ ਜੀ।
ਹੂੰ।
ਅਤੇ ਹੁਣ ਤਕਰੀਬਨ ਪਿਛਲੇ ਡੇਢ ਮਹੀਨੇ ਤੋਂ ਘਰ ਹੀ ਆ ਜੀ, ਲੋਕਡਾਊਨ ਕਰਕੇ ਜੀ।
ਹੂੰ।
ਇਹੀ ਆਪਣਾ ਕੰਮ ਆ ਜੀ, ਰੋਜੀ ਰੋਟੀ।
ਇਹ ਚਲੋ ਤੁਹਾਡੇ ਬਾਰੇ ਵੀ ਗੱਲ ਕਰਾਂਗੇ। ਤੇ ਇੱਕ ਜਿਵੇਂ ਪਾਠੀਆਂ ਨੂੰ ਸਮੱਸਿਆ ਬਹੁਤ ਆ ਪਿੰਡਾਂ ਦੇ, ਜਿਹੜੇ ਕਮੇਟੀ ਮੈਂਬਰ ਹੁੰਦੇ ਨਾ, ਉਹ ਟਿਕਣ ਨਹੀਂ ਦਿੰਦੇ ਪਾ- ਪਾਠੀ ਸਿੰਘਾਂ ਨੂੰ। ਇਹਦੇ ਪਿੱਛੇ ਕੀ ਕਾਰਨ ਮੰਨਦੇ ਤੁਸੀਂ?
ਦੇਖੋ ਜੀ, ਮੈਂ ਹੈਗੀ ਇਹ ਸਮੱਸਿਆ ਹਰ ਇੱਕ ਪਿੰਡ ਵਿੱਚ ਹੈਗੀ ਆ, ਮੰਨਦੇ ਹਾਂ, ਪਰ ਮੈਂ ਬਾਂਡੀ ਪਿੰਡ ਸੱਤ ਸਾਲ ਲਾਏ ਆ ਜੀ। ਬਾਂਡੀ ਪਿੰਡ ਸੰਗਤ ਮੰਡੀ ਕੋਲੇ ਆ, ਜ਼ਿਲ੍ਹੇ ਬਠਿੰਡੇ 'ਚ ਹੀ ਪੈਂਦਾ ਜੀ।
ਹੂੰ।
ਅਤੇ ਉੱਥੋਂ ਦਾ ਪਾਣੀ ਜਲ ਛਕਿਆ। ਮੈਂ ਨਹੀਂ ਕਹਿੰਦਾ ਵੀ ਮੈਨੂੰ ਕਿਸੇ ਨੇ ਉੱਥੋਂ ਉਠਾਇਆ ਜਾਂ ਕੱਢਿਆ, ਖੁਦ ਮੈਂ ਆਪ ਹੀ ਡਿਊਟੀ ਛੱਡ ਕੇ ਆਇਆ ਸੀਗਾ ਜੀ।
ਹੂੰ।
ਅਤੇ ਜੇ ਮੈਂ ਸੱਚੇ ਗੁਰੂ ਦਾ ਆਪਾਂ ਲੜ ਲੱਗੇ ਹੋਏ ਹਾਂ ਜੀ, ਆਪਾਂ ਪਰਮਾਤਮਾ ਦੇ ਰਾਹ 'ਤੇ ਚੱਲਾਂਗੇ ਤਾਂ ਮੈਂ ਨਹੀਂ ਮੰਨਦਾ ਵੀ ਕੋਈ ਆਪਾਂ ਨੂੰ ਪਰੇਸ਼ਾਨ ਕਰੇ ਜਾਂ ਕੋਈ ਡਿਊਟੀ ਤੋਂ ਉਹ ਕਰੇ।
ਹੂੰ। ਹੂੰ ਹੂੰ।
ਅਤੇ ਪਰ ਮੈਂ ਵਧੀਆ ਡਿਊਟੀ ਕੀਤੀ ਜੀ, ਅੱਜ ਵੀ ਲੋਕ ਮੈਨੂੰ ਯਾਦ ਕਰਦੇ ਆ ਅਤੇ ਮੈਂ ਖੁਦ ਨੇ ਡਿਊਟੀ ਛੱਡੀ ਜੀ ਉੱਥੇ।
ਕਿੰਨਾ ਪੜ੍ਹੇ ਹੋਏ ਹੋ ਤੁਸੀਂ?
ਪੰਜ ਪੜ੍ਹਿਆ ਜੀ ਮੈਂ ਜੀ।
ਅੱਛਾ।
ਹਾਂਜੀ, ਪੰਜ ਪਾਸ।
ਤੇ ਹੁਣ ਗੁਰਬਾਣੀ ਤੁਸੀਂ ਜਿਹੜਾ ਉਹਦੀ ਸੰਥਿਆ ਲਈ ਹੋਣੀ?
ਸੰਥਿਆ ਗੁਰਬਾਣੀ ਦੀ ਮੈਂ ਸਾਡੇ ਗੁਰੂ ਜੀ ਬਾਬਾ ਗੁਰਦੀਪ ਸਿੰਘ ਜੀ ਚੰਨੂ ਵਾਲਿਆਂ ਤੋਂ ਲਈ ਆ ਜੀ। ਅਤੇ ਮਿਊਜ਼ਿਕ ਦੀ ਜਿਹੜੀ ਹੈਗੀ ਆ ਉਹ ਡੱਬਵਾਲੀ ਤੋਂ ਸਾਗਰ ਸਾਲ ਸੀਗੇ ਆਪਣਾ ਸਾਗਰ ਜੀ, ਬਾਦਲ ਪਿੰਡ ਅਕੈਡਮੀ ਸੀ ਉਹਨਾਂ ਦੀ।
ਹੂੰ।
ਅਤੇ ਜਿਹੜਾ ਮੇਰਾ ਸੁਰ 'ਤੇ ਹੱਕ ਉਹਨਾਂ ਨੇ ਹੱਥ ਰਖਾਇਆ, ਸ਼ੁਰੂਆਤ ਸਾਗਰ ਸਰ ਨੇ ਕੀਤੀ ਸੀ ਜੀ ਡੱਬਵਾਲੀ ਵਾਲੇ ਤੋਂ। ਅਤੇ ਉਦੋਂ ਬਾਅਦ ਕੀਰਤਨ ਦੀ ਹੋਰ ਨੌਲੇਜ ਮੈਂ ਉਸਤਾਦ ਸਵਰਨ ਸਿੰਘ ਜੀ ਬਾਂਡੀ ਵਾਲਿਆਂ ਤੋਂ ਲਈ ਜੀ।
ਹੂੰ।
ਹਾਂਜੀ,
ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਜਿਹੜਾ ਸੰਗੀਤ ਸਿੱਖਿਆ ਨੂੰ?
ਚਾਰ ਸਾਢੇ ਚਾਰ ਸਾਲ ਹੋ ਗਏ ਜੀ ਸਿੱਖਿਆ ਨੂੰ।
ਅੱਛਾ।
ਪਰ ਮੈਨੂੰ ਸੰਗੀਤ ਦਾ ਸ਼ੌਂਕ ਬਚਪਨ ਤੋਂ ਆ ਜੀ। ਮਾਨਕ ਸਾਹਿਬ ਤੋਂ ਮੈਂ, ਕੁਲਦੀਪ ਮਾਨਕ ਸਾਹਿਬ ਤੋਂ ਬਹੁਤ ਪ੍ਰੇਰਿਤ ਹੋਇਆ। ਸੰਨ ਸਤਾਨਵੇਂ ਵਿੱਚ ਉਹਨਾਂ ਨੂੰ ਮੈਂ ਸਾਹਮਣੇ ਬੈਠ ਕੇ ਸੁਣਿਆ ਵੀ ਆ ਜੀ ਸਾਡੇ ਪਿੰਡ ਜੀ।
ਅੱਛਾ, ਕੀ ਗਾਇਆ ਸੀ ਉਹਨਾਂ ਨੇ?
ਹਾਂਜੀ, ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਵਾਰ ਗਾਈ ਸੀਗੀ ਜੀ।
ਅੱਛਾ ਅੱਛਾ ਅੱਛਾ।
ਅਤੇ ਬਾਕੀ ਉਹਨਾਂ ਦੇ ਸਾਰੇ ਗਾਣੇ ਮੈਂ ਪੁਰਾਣੇ ਸੁਣਦਾ ਹੀ ਰਹਿੰਦਾ ਜੀ।
ਅੱਛਾ।
ਹਾਂਜੀ ਹਾਂਜੀ, ਪੁਰਾਣੇ ਗਾਇਕਾਂ ਨੂੰ ਬਹੁਤ ਫੋਲੋ ਕਰਦਾ ਜੀ ਮੈਂ ਜ਼ਿਆਦਾ, ਪੁਰਾਣੇ ਵਿਰਸੇ ਨੂੰ ਮੈਂ ਬਹੁਤ ਫੋਲੋ ਕਰਦਾ ਜੀ ਸਭ ਤੋਂ ਜ਼ਿਆਦਾ ਜੀ।
ਅੱਛਾ ਅੱਛਾ। ਅੱਛਾ ਅੱਛਾ, ਵਿਚਲਾ ਸਵਾਲ ਚਲੋ ਇਹ ਵੀ ਨਿਕਲਿਆ ਵੀ ਹੁਣ ਤੇ ਪੁਰਾਣੀ ਗਾਇਕੀ ਸਮ ਮ- ਮਤਲਬ ਕੀ ਫਰਕ ਸਮਝਦੇ ਤੁਸੀਂ?
ਜਿਹੜੀ ਪੁਰਾਣੀ ਗਾਇਕੀ ਸੀ ਨਾ ਜੀ, ਉਹਨਾਂ ਦਾ ਕੋਈ ਅਰਥ ਹੁੰਦਾ ਸੀਗਾ ਜੀ, ਉਹਨਾਂ ਦਾ ਕੋਈ ਤੱਤ ਹੁੰਦਾ ਸੀਗਾ।
ਹੂੰ।
ਅਤੇ ਜਿਹੜੀ ਹੁਣ ਗਾਇਕੀ ਆ, ਮੈਂ ਸ਼ਬਦ ਬੋਲਦਾ ਨਹੀਂ ਚਾਹੁੰਦਾ।
ਹੂੰ।
ਪੁਰਾਣਾ ਜਿਹੜਾ ਗਾਣਾ ਗਾਇਕ ਲਿਖਦੇ ਸੀਗੇ, ਉਹ ਇਹ ਵੇਖ ਕੇ ਲਿਖਦੇ ਸੀਗੇ ਕਿ ਇਹ ਗੀਤ ਨੂੰ ਸਾਡੀ ਧੀ ਭੈਣ ਨੇ ਸਾਰਿਆਂ ਨੇ ਸੁਣਨਾ ਗਾ ਜੀ। ਹੁਣ ਜਿਹੜੇ ਗੀਤ ਆਉਂਦੇ ਨੇ, ਤੁਸੀਂ ਜਾਣਦੇ ਨੂੰ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਗੇ।
ਹੂੰ।
ਵਿੱਚ ਹੁਣ ਵੀ ਸਿੰਗਰ ਚੰਗੇ ਨੇ, ਜਿਵੇਂ ਸਤਿੰਦਰ ਸਰਤਾਜ ਜੀ ਨੇ, ਅਤੇ ਜਿਵੇਂ ਪਿੱਛੇ ਜਿਹੇ ਸਰਦੂਲ ਸਿਕੰਦਰ ਜੀ ਸਵਰਗਵਾਸ ਹੋਏ ਨੇ, ਹੋਰ ਰਣਜੀਤ ਬਾਵਾ ਜੀ ਨੇ, ਅਤੇ ਕਾਫੀ ਸਿੰਗਰ ਚੰਗੇ ਹਨ ਜਿਹੜੇ ਹੁਣ ਵਧੀਆ ਗਾਉਂਦੇ ਨੇ।
ਹੂੰ।
ਪਰ ਜੇ ਹੁਣ ਆਪਾਂ ਗਾਣੇ ਆ ਰਫਲਾਂ ਵਾਲੇ ਗਾਉਂਦੇ ਆ ਜੀ ਜਾਂ ਹੋਰ ਗਾਉਂਦੇ ਆ ਹੈ ਨਾ ਜੀ ਧੀਆਂ ਭੈਣਾਂ ਦੇ, ਉਹ ਅਸਰ ਬੱਚਿਆਂ 'ਤੇ ਬਹੁਤ ਗਲਤ ਪੈਂਦਾ ਜੀ ਉਹਦਾ, ਬੱਚੇ ਉਵੇਂ ਰੀਸ ਕਰਦੇ ਨੇ।
ਉਹ ਤਾਂ ਕਹਿੰਦੇ ਅਸੀਂ ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਬੋਲੀ ਦੀ ਅਸੀਂ ਕਹਿੰਦਾ ਸੇਵਾ ਕਰਦੇ ਹਾਂ।
ਨਹੀਂ ਜੀ ਨਾ, ਦੇਖੋ ਤੁਸੀਂ ਹੁਣ ਉਹ ਰਫਲਾਂ ਵਾਲੇ ਗਾਣੇ ਗਾਉਂਦੇ ਨੇ, ਮੁੰਦਰਾਂ ਪਾਉਂਦੇ ਨੇ, ਬੱਚੇ ਉਵੇਂ ਰੀਸ ਕਰਦੇ ਆ ਜੀ।
ਹੂੰ।
ਫਿਰ ਉਹ ਨੁਕਸਾਨ ਕਿਹਦਾ ਹੁੰਦਾ ਉਹਦੇ ਵਿੱਚ? ਸਾਡੇ ਹੀ ਹੁੰਦਾ ਜੀ।
ਹੂੰ।
ਕਿਉਂਕਿ ਬੱਚਿਆਂ ਦੇ ਹੁਣ ਆਪਾਂ ਨੂੰ ਗੁਰੂ ਨੇ ਕਿਹੜੇ ਰਸਤੇ ਪਾਇਆ ਸੀਗਾ ਜੀ, ਐਡੀਆਂ ਐਡੀਆਂ ਕੁਰਬਾਨਾਂ ਹੋਈਆਂ ਆਪਣੇ ਆ।
ਹੂੰ।
ਇੰਨੇ ਪਰਿਵਾਰਾਂ ਦੇ ਪਰਿਵਾਰ ਵਾਰ ਗਏ, ਦਸਤਾਰ ਆਪਣਾ ਤਾਜ ਆ ਜੀ। ਤੇ ਹੁਣ ਦੱਸੋ ਬੱਚੇ ਨੂੰ ਕਿਹਨਾਂ ਦੇ ਦਸਤਾਰ ਬੰਨ੍ਹਦੇ ਨੇ? ਜਿਹੋ ਜਿਹੇ ਗਾਣੇ ਸੁਣਦੇ ਨੇ ਉਹੋ ਜਿਹਾ ਉਹਨਾਂ 'ਤੇ ਅਸਰ ਪੈਂਦਾ ਜੀ।
ਅੱਛਾ, ਫਿਰ ਤੁਸੀਂ ਜਿਹੜੇ ਗਾਣੇ ਲਿਖੇ ਹੋ, ਕਿਸ ਤਰ੍ਹਾਂ ਦੇ ਗਾਣੇ ਲਿਖਦੇ ਹੋ?
ਮੈਂ ਸਿਰਫ ਧਾਰਮਿਕ ਗੀਤ ਹੀ ਲਿਖਦਾ ਜੀ।
ਅੱਛਾ, ਕਿੰਨੇ ਕੁ ਲਿਖੇ ਆ?
ਮੇਰੇ ਕੋਲ ਹੈਗੇ ਜੀ ਦਸ ਗਿਆਰਾਂ ਗੀਤ ਹੈਗੇ ਆ ਲਿਖੇ ਹੋਏ, ਪਰ ਇਹ ਰਿਲੀਜ਼ ਨਹੀਂ ਹੋ ਪਾਏ ਜੀ।
ਅੱਛਾ। ਅੱਛਾ।
ਅਫਸੋਸ ਇਹੀ ਆ ਕਿਉਂਕਿ ਘਰੇ ਗਰੀਬੀ ਆ। ਹੁਣ ਪਿਛਲੇ ਦੋ ਮਹੀਨਿਆਂ ਤੋਂ ਅਸੀਂ ਫਿਰ ਹੀ ਬੈਠੇ ਹਾਂ ਜੀ।
ਹੂੰ, ਕਿਸੇ ਤਾਈਂ ਪਹੁੰਚ ਕੀਤੀ ਵੀ ਗਾਣੇ ਗਾਓ ਮੇਰੇ?
ਕਾਫੀ ਮੈਂ ਪਾਉਂਦਾ ਹੀ ਰਹਿੰਦਾ, ਤੁਹਾਡਾ ਵੀ ਬਸ ਮਹਾਰਾਜ ਨੇ ਸਬੱਬ ਮਿਲਾਇਆ ਜੀ, ਨੈੱਟ 'ਤੇ ਪਾਉਂਦਾ ਹੀ ਰਹਿੰਦਾ ਗਾ।
ਨਹੀਂ ਮਿਲੇ ਵੀ ਮੇਰੇ ਗਾਣੇ ਨੂੰ ਗਾਇਆ ਜਾਵੇ, ਆਪ ਤਾਂ ਹੁੰਦਾ ਹੀ ਹੈ ਵੀ ਇੱਕ ਗੀਤਕਾਰ ਨੂੰ ਮੇਰੇ ਗਾਣਿਆਂ ਨੂੰ ਜਦੋਂ ਗਾਉਣ, ਮੈਂ ਲੋਕਾਂ ਨੂੰ ਪਤਾ ਲੱਗੇ ਵੀ ਚਲੋ ਬੰਦਾ ਚੰਗੇ ਗਾਣੇ ਲਿਖ ਰਿਹਾ। ਵੈਸੇ ਚੰਗੇ ਦਾ ਸੁਣ ਕੇ ਬਹੁਤ ਘੱਟ ਰਾਜੀ ਹੈ ਲੋਕ।
ਹਾਂਜੀ ਹਾਂਜੀ, ਇੱਕ ਮੈਨੂੰ ਵੀਰ ਜੀ ਲੁਧਿਆਣੇ ਤੋਂ ਚੈਨਲ ਵਾਲੇ ਸੀਗੇ, ਆਪਣਾ ਪੰਜਾਬ ਚੈਨਲ, ਉਹ ਕਹਿੰਦੇ ਜੀ ਤੁਸੀਂ ਇਹ ਗਾਣਾ ਜਿਹੜਾ ਮੈਂ ਸੱਚੇ ਗੁਰੂ ਦਾ ਦੁਆਰਾ ਮੰਨ ਲਏ, ਕਹਿੰਦੇ ਤੁਸੀਂ ਕਿਸੇ ਸਿੰਗਰ ਤੋਂ ਗਵਾ ਦਿਓ।
ਹੂੰ। ਅੱਛਾ। ਹੂੰ। ਹੂੰ।
ਮੈਂ ਕਿਹਾ ਵੀਰ ਜੀ ਮੈਂ ਪਹਿਲਾਂ ਦੋ ਮਹੀਨੇ ਮੱਥਾ ਮਾਰ ਕੇ ਗਾਣਾ ਲਿਖਿਆ, ਤਿੰਨ ਚਾਰ ਮਹੀਨਿਆਂ 'ਚ ਤਿਆਰ ਹੋਇਆ। ਮੈਂ ਕਿਹਾ ਮੇਰੀ ਖੁਆਇਸ਼ ਇਹੀ ਆ ਵੀ ਲਿਖੇ ਵੀ ਆਪ ਨੇ ਅਤੇ ਮੈਂ ਗਾਵਾਂ ਵੀ ਆਪ, ਇਹ ਖੁਆਇਸ਼ ਆ ਜੀ ਮੇਰੀ, ਕਿਸੇ ਨੂੰ ਨਹੀਂ ਗੀ ਗੀਤ ਦਿੰਦਾ ਨਹੀਂ ਜੀ ਮੈਂ ਇਹ।
ਅੱਛਾ।
ਹਾਂ ਗਾਂਹ ਜੇ ਕੋਈ ਸਬੱਬ ਮਿਲਿਆ ਤਾਂ ਉਹ ਸਿੰਗਰ ਨੂੰ ਦਊਂ ਜਿਹੜਾ ਵੀ ਇਸ ਵਿਰਸੇ ਬਾਰੇ ਇਸ ਦੇ ਮੁਤਾਬਕ ਚੱਲਦਾ ਹੋਵੇ ਜੀ।
ਹੂੰ।
ਹਾਂਜੀ ਹਾਂਜੀ
ਕੀਰਤਨ ਬਾਰੇ ਜਿਵੇਂ ਤੁਸੀਂ ਕਰਦੇ ਹੋ ਅਤੇ ਇਹ 'ਤੇ ਗਾਉਣਾ ਜਿਵੇਂ ਕੀਰਤਨ ਅਤੇ ਗਾਣਾ ਗਾਉਣਾ, ਉਹ 'ਚ ਫਰਕ ਕੀ ਹੁੰਦਾ?
ਹਾਂਜੀ। ਜਿਹੜਾ ਸ਼ਬਦ ਹੁੰਦਾ ਜੀ ਸ਼ਾਂਤਮਈ ਹੁੰਦਾ,
ਹੂੰ।
ਅਤੇ ਜਿਹੜਾ ਗੀਤ ਹੈ ਇਹ ਵੀ ਸ਼ਾਂਤਮਈ ਆ, ਇਹ ਵੀ ਸ਼ਬਦ ਦੀ ਤਰ੍ਹਾਂ ਇਹਨਾਂ ਨੂੰ ਠਹਿਰਾਅ ਵੱਝਿਆ।
ਹੂੰ। ਹੂੰ।
ਇਹ ਵੀ ਮੰਨ ਲਾ ਵੀ ਆਪਾਂ ਕਿਸੇ ਜਿਵੇਂ ਕੈਸ਼ੀਓ ਲਾਉਣੇ ਆ, ਨੋਰਮਲ 'ਚ ਲੱਗੂਗੇ, ਜ਼ਿਆਦਾ ਸ਼ੋਰ ਸ਼ਰਾਬੇ ਵਾਲੇ ਸਾਜ਼ ਮੈਂ ਖੁਦ ਹੀ ਨਹੀਂ ਲੈ ਲੈ ਕੇ ਰਾਜੀ ਜੀ। ਮੈਂ ਤਾਂ ਚਾਹੁੰਦਾ ਮੈਂ ਇਕੱਲੇ ਹਾਰਮੋਨੀਅਮ 'ਤੇ ਗਾ ਦਿਆਂ, ਕਿਸੇ ਕੋਈ ਪ੍ਰੋਗਰਾਮ 'ਤੇ ਸੱਭਿਆਚਾਰ ਹੋਵੇ ਇਕੱਲੇ ਹਾਰਮੋਨੀਅਮ 'ਤੇ ਗਾ ਦਿਆਂ, ਬਾਹਰੇ ਸਾਜ਼ ਦੀ ਲੋੜ ਹੀ ਨਹੀਂ।
ਅੱਛਾ। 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 ਅੱਛਾ ਅੱਛਾ, ਹੋਰ ਨਾਲ ਸਹਾਇਕ ਜਾਂ ਜਿਹੜੇ ਸਾਜ਼ ਇੰਨਾ ਜਾਮ ਧਾਮ ਹੁੰਦਾ, ਉਹਦੀ ਲੋੜ ਨਹੀਂ।
ਹਾਂਜੀ, ਲੋੜ ਹੀ ਨਹੀਂ। ਜਦੋਂ ਬੰਦੇ ਨੂੰ ਜਿਹਨੂੰ ਕਲਾ ਜੀ, ਉਹ ਇਕੱਲਾ ਹਾਰਮੋਨੀਅਮ ਰੰਗ ਵੱਜ ਦਿੰਦਾ ਵੱਜ ਜਾਂਦਾ ਜੀ।
ਚਲੋ ਕੋਈ ਇੱਕ ਅੰਤਰਾ ਸਾਨੂੰ ਸੁਣਾਓ, ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਪਤਾ ਲੱਗੇ ਵੀ ਧਾਰਮਿਕ ਗਾਣੇ ਕਿਸ ਤਰ੍ਹਾਂ ਗਾਉਣੇ ਤੁਸੀਂ।
ਹਾਂਜੀ ਹਾਂਜੀ, ਗਾਣਾ ਲਿਖਿਆ ਸੀਗਾ ਜੀ ਮੈਂ, ਮਾਨਕ ਸਾਹਿਬ ਦੀ ਟੇਕ ਆ ਉਹ, ਸੱਚੇ ਗੁਰੂ ਦਾ ਦੁਆਰਾ ਮੰਨ ਲੈ, ਉਹ ਗਾਣਾ ਤੁਹਾਨੂੰ ਮੈਂ ਅਸਥਾਈ ਅੰਤਰਾ ਸੁਣਾਉਣਾ ਜੀ।
ਸੁਣਾਓ। ਹੂੰ। ਹੂੰ। ਹੂੰ।
ਸੱਚੇ ਗੁਰੂ ਦਾ ਦਵਾਰਾ ਮੱਲ ਲੈ, ਕਿਉਂ ਦਰ ਦਰ ਫਿਰੇ ਭਟਕਦਾ। ਸੱਚੇ ਗੁਰੂ ਦਾ ਦਵਾਰਾ ਮੱਲ ਲੈ, ਕਿਉਂ ਦਰ ਦਰ ਫਿਰੇ ਭਟਕਦਾ। ਤੂੰ ਨਾਮ ਵਾਹਿਗੁਰੂ ਦਾ ਜਪ ਲੈ, ਕਿਉਂ ਦਰ ਦਰ ਫਿਰੇ ਭਟਕਦਾ।
ਗੁਰ ਬਿਨ ਘੋਰ ਅੰਧਾਰ ਸੰਸਾਰ ਚ, ਗੁਰੂ ਬਿਨ ਘੋਰ ਅੰਧੇਰ ਸੰਸਾਰ ਚ, ਤੂੰ ਨਾਮ ਸਤਿਗੁਰ ਦਾ ਜਪ ਲੈ, ਕਿਉਂ ਦਰ ਦਰ ਫਿਰੇ ਭਟਕਦਾ। ਸੱਚੇ ਗੁਰੂ ਦਾ ਦਵਾਰਾ ਮੱਲ ਲੈ, ਕਿਉਂ ਦਰ ਦਰ ਫਿਰੇ ਭਟਕਦਾ।
ਬਹੁਤ ਧੰਨਵਾਦ, ਤੁਸੀਂ ਚੰਗਾ ਸਾਨੂੰ ਗਾਣਾ ਸੁਣਾਇਆ। ਵੈਸੇ ਤਾਂ ਜਿਹੜੀ ਹੋੜ ਹੈ ਹੋਰ ਪਾਸੇ ਹੈ, ਅਤੇ ਹੁਣ ਫਿਰ ਇਹਨੂੰ ਜਿਹੜਾ ਖੁਦ ਰਿਕਾਰਡ ਕਰਿਆ, ਜਿਵੇਂ ਲੋਕ YouTube 'ਤੇ ਜਾਂ ਹੋਰ ਸੋਸ਼ਲ ਸਾਈਟ 'ਤੇ ਪਾ ਦਿੰਦੇ ਆ, ਪਾਇਆ ਤੁਸੀਂ ਕਿ ਨਹੀਂ?
ਮੈਂ ਪਾਇਆ ਹੋਇਆ ਜੀ, ਮੈਂ ਤੁਹਾਨੂੰ ਸੱਚ ਦੱਸਦਾ, ਇਹ ਗੀਤ ਕੁਲਦੀਪ ਮਾਨਕ ਸਾਹਿਬ ਉਸਤਾਦ ਜੀ ਨੇ, ਉਹਨਾਂ ਨੂੰ ਉਸਤਾਦ ਆਪਾਂ ਕਹਿ ਦਿੰਦੇ ਹਾਂ, ਬਹੁਤ ਵੱਡੇ ਫਨਕਾਰ ਸੀ ਜੀ ਉਹ।
ਹੂੰ ਹੂੰ
ਉਹਨਾਂ ਦੀ ਤਰਜ਼ ਲਈ ਹੋਈ ਆ ਜਿਹੜੀ ਇਹ ਗਾਣੇ ਦੀ ਤਰਜ਼ ਆ, ਕੁੱਲੀ ਵਹਿ ਗਿਆ ਝਨਾਂ ਦੀ ਰਵਾ ਕੇ ਆਪਣਾ, ਉਹ ਮੈਂ ਭੁੱਲ ਗਿਆ, ਉਹ ਗਾਣੇ ਦੀ ਤਰਜ਼ ਆ ਜੀ।
ਅੱਛਾ। ਹੂੰ ਅੱਛਾ।
ਅਤੇ ਇਹ ਗਾਣਾ ਮੇਰੀ ਵਾਈਫ ਨੇ ਰਿਕਾਰਡ ਕੀਤਾ ਸੀਗਾ ਜੀ ਖੇਤ 'ਚ, ਸਿੰਪਲ ਹੀ ਪਾਇਆ ਸੀ, ਪਰ ਇਸ ਗਾਣੇ ਨੂੰ ਸਰੋਤਿਆਂ ਨੇ ਘੱਟੋ ਘੱਟ ਫੇਸਬੁੱਕ 'ਤੇ ਜਿਹੜੀ ਮੇਰੀ I D 'ਤੇ ਚਾਰ ਹਜ਼ਾਰ ਲੋਕਾਂ ਨੇ ਸੁਣਿਆ ਗਾ ਜੀ ਇਸ ਗੀਤ ਨੂੰ।
ਅੱਛਾ ਅੱਛਾ, ਠੀਕ ਹੈ।
ਇਸ ਗੀਤ ਦੀ ਮੈਨੂੰ ਰਿਕਾਰਡਿੰਗ ਦੀ ਫਰਮਾਇਸ਼ ਵੀ ਆਈ ਸੀਗੀ ਅਤੇ ਉਹ ਚੰਡੀਗੜ੍ਹੋਂ ਆਏ ਸੀ ਵੀਰ ਜੀ ਸੀਗੇ ਪ੍ਰੇਮਪਾਲ ਸਿੰਘ ਜੀ, ਅਤੇ ਉਹ ਕਹਿੰਦੇ ਸੀ ਅਸੀਂ ਰਿਕਾਰਡ ਕਰ ਦਿਆਂਗੇ ਜੀ, ਪਰ ਉਹ ਪਿਛਲੇ ਵਾਰ ਲੋਕਡਾਊਨ ਆ ਗਿਆ ਜੀ, ਫਿਰ ਜਾ ਨਹੀਂ ਹੋਇਆ ਜੀ।
ਅੱਛਾ, ਕੀ ਕਹਿੰਦੇ ਹੋ? ਅੱਛਾ ਅੱਛਾ ਅੱਛਾ।
ਹਾਂਜੀ, ਇਹ ਮੇਰੀ ਵਾਈਫ ਨੇ ਰਿਕਾਰਡ ਕੀਤਾ ਸੀਗਾ ਅਤੇ ਮੋਬਾਇਲ ਜਾਣੀ ਕਿ ਉਹਨਾਂ ਨੇ ਰਿਕਾਰਡਿੰਗ ਕੀਤੀ ਸੀ।
ਹੂੰ ਹੂੰ
ਇਸ ਗਾਣੇ ਨੂੰ ਬਹੁਤ ਲੋਕਾਂ ਨੇ ਪ੍ਰੇਮ ਦਿੱਤਾ ਗਾ ਜੀ, ਪਿਆਰ ਦਿੱਤਾ ਜੀ,
ਅੱਛਾ ਅੱਛਾ, ਫਿਰ ਥੋੜ੍ਹਾ ਹੌਸਲਾ ਵਧਿਆ ਹੋਣਾ ਵੀ।
ਬਹੁਤ ਵਧੀਆ ਜੀ।
ਹਾਂ।
ਹੌਸਲਾ ਮੈਨੂੰ ਪਤਾ ਵੀ ਹੌਸਲਾ ਜੀ ਉਸਤਾਦ ਜੀ ਦੀਆਂ ਜਿਹੜੀਆਂ ਆਪਾਂ ਤਰਜ਼ਾਂ ਗਾਵਾਂਗੇ ਤਾਂ ਐਟੋਮੈਟਿਕ ਹੀ ਉਹਨਾਂ ਦਾ ਹੌਸਲਾ ਹੁੰਦਾ ਜੀ।
ਹੂੰ
ਉਹ ਬਹੁਤ ਵੱਡੇ ਸਿੰਗਰ ਸੀਗੇ ਜੀ, ਸਿੱਖ ਇਤਿਹਾਸ ਦੇ ਲਈ ਸਭ ਤੋਂ ਵੱਧ ਜਿੰਨਾ ਉਹਨਾਂ ਨੇ ਗਾਇਆ ਜੀ, ਜਿੰਨੀਆਂ ਕੈਸਟਾਂ ਨੇ, ਪ੍ਰਸੰਗ ਨੇ ਕੁਲਦੀਪ ਮਾਨਕ ਸਾਹਿਬ ਦੀਆਂ ਜੀ।
ਹੂੰ ਅੱਛਾ, ਉਹਨਾਂ ਤੋਂ ਪ੍ਰੇਰਿਤ ਹੋ ਕੇ ਤੁਸੀਂ ਇਹ ਮਤਲਬ ਲਿਖਣ ਲੱਗੇ ਹੋ?
ਹਾਂਜੀ ਹਾਂ, ਬਹੁਤ ਜ਼ਿਆਦਾ ਪ੍ਰੇਰਿਤ ਹੋਇਆ ਜੀ। ਮੈਂ ਤੁਹਾਨੂੰ ਕੀ ਦੱਸਾਂ, ਉਹ ਪੁਰਾਣੇ ਅੱਜ ਤੋਂ ਜੇ ਆਪਾਂ ਸੋਲਾਂ ਸਤਾਰਾਂ ਸਾਲ ਪਿੱਛੇ ਚਲੇ ਜਾਈਏ ਜੀ, ਅਸੀਂ ਮੇਰੇ ਯਾਦ ਆ ਵੀ ਅਸੀਂ ਨੰਗੇ ਪੈਰ ਆਪਣਾ ਆਹ ਨਹਿਰ ਤੋਂ ਤੁਰ ਕੇ ਅਸੀਂ ਨੰਗੇ ਪੈਰ, ਮੇਰੇ ਚੇਤੇ ਆ ਕਿ ਉਹਨਾਂ ਦਾ ਅਖਾੜਾ ਸੁਣ ਕੇ ਗਏ ਸੀਗੇ ਜੀ ਝੁੰਬੇ ਪਿੰਡ।
ਹੂੰ ਅੱਛਾ।
ਨੰਗੇ ਪੈਰ, ਕਿਉਂ ਚੱਪਲਾਂ ਪਾਈਆਂ ਸੀ ਟੁੱਟ ਗਈਆਂ ਜੀ, ਸਾਈਕਲ 'ਤੇ ਇੰਨਾ ਜਾਣਾ ਚੜ੍ਹ ਨਹੀਂ ਹੁੰਦਾ ਸੀਗਾ, ਫਿਰ ਅਸੀਂ ਤੁਰ ਕੇ ਗਏ ਸੀਗੇ ਜੀ ਇੱਥੇ ਝੁੰਬੇ, ਉਹਨਾਂ ਦਾ ਅਖਾੜਾ ਪਹਿਲੀ ਵਾਰ ਸੁਣਿਆ ਸੀਗਾ ਜੀ।
ਅੱਛਾ
ਹਾਂਜੀ, ਜਮਾਂ ਮੂਹਰੇ ਬੈਠ ਕੇ ਸੁਣਿਆ ਸੀ ਜੀ, ਅੱਗੇ ਬੈਠ ਕੇ।
ਅੱਛਾ ਅੱਛਾ ਅੱਛਾ,
ਕਾਫੀ ਸਾਲ ਹੋ ਗਏ, ਮੇਰੇ ਚੇਤੇ ਨਹੀਂ ਕਿਹੜਾ ਸੰਨ ਸੀਗਾ ਜੀ।
ਠੀਕ ਹੈ। ਅਤੇ ਉਸ ਤੋਂ ਬਾਅਦ ਫਿਰ ਤੁਹਾਡੇ ਪਿੰਡ ਆਏ ਮਾਨਕ ਸਾਹਿਬ ਹੈਂ?
ਹਾਂਜੀ ਹਾਂਜੀ। ਉਹ ਤੋਂ ਬਾਅਦ ਸਾਡੇ ਪਿੰਡ ਫਿਰ ਇੱਕ ਵਾਰੀ ਵੋਟਾਂ 'ਚ ਵੀ ਆਏ ਸੀਗੇ ਜੀ, ਅਤੇ ਫਿਰ ਸਾਡੇ ਬਾਬਾ ਜੀ ਦੇ ਆਪਣਾ ਸਥਾਨ 'ਤੇ ਮੇਲੇ 'ਚ ਲੱਗਦਾ ਹੁੰਦਾ ਗਾ, ਉੱਥੇ ਆਉਂਦੇ ਰਹੇ ਆ ਜੀ ਦੋ ਤਿੰਨ ਸਾਲ ਉਹ ਲਗਾਤਾਰ, ਉਹਨਾਂ ਨੂੰ ਸੁਣਦੇ ਰਹੇ।
ਹੂੰ ਹੂੰ
ਉਦੋਂ ਵੀ ਗੱਲਬਾਤ ਉਹਨਾਂ ਨਾਲ ਨਹੀਂ ਹੋਈ, ਗੱਲਬਾਤ ਮੇਰੀ ਹਜੇ ਵੀ ਨਹੀਂ ਉਹਨਾਂ ਨਾਲ ਹੋਈ, ਪਰ ਉਹਨਾਂ ਦੀ ਗਾਇਕੀ ਤੋਂ ਪ੍ਰੇਰਿਤ ਬਹੁਤ ਹੋਇਆ ਜੀ ਮੈਂ, ਬਹੁਤ ਜ਼ਿਆਦਾ।
ਅੱਛਾ। ਹੂੰ
ਸੁਣਦੇ ਰਹੇ ਉਹਨਾਂ ਨੂੰ, ਹੁਣ ਤੱਕ ਵੀ ਸੁਣਦੇ ਰਹਿੰਦੇ ਹਾਂ ਜੀ, ਸੁਣਦੇ ਰਵਾਂਗੇ ਜੀ।
ਹੂੰ। ਹੁਣ ਤਾਂ ਉਹ ਚਲੇ ਗਏ ਜਹਾਨੋਂ।
ਹਾਂਜੀ, ਹੁਣ ਉਹ ਚਲੇ ਗਏ ਜੀ, ਪਰ ਹਜੇ ਵੀ ਹੈਗੇ ਆ ਜੀ, ਅਮਰ ਗਾਇਕ ਨੇ ਉਹ।
ਹੂੰ।
ਜਿਹੜੇ ਅਮਰ ਗਾਇਕ ਹੁੰਦੇ ਆ, ਉਹ ਕਦੇ ਜਾਂਦੇ ਨਹੀਂ ਹੁੰਦੇ ਗੇ।
ਅੱਛਾ।
ਉਹ ਸਦਾ ਦੁਨੀਆ ਦੇ ਵਿੱਚ ਉਹਨਾਂ ਦਾ, ਹਾਂ, ਉਹ ਸਦਾ ਰਹਿੰਦੀ ਦੁਨੀਆ ਤੱਕ ਰਹੂਗੀ ਜੀ।
ਉਹਨਾਂ ਦੀ ਜਿਹੜੀ ਆਵਾਜ਼ ਆ, ਗਾਣੇ ਉਹ ਚਾ। ਹੂੰ।
ਤੁਸੀਂ ਆਪ ਸਿਆਣੇ ਹੋ ਜੀ, ਦੇਖੋ ਕੁਲਦੀਪ ਮਾਣਕ ਸਾਹਿਬ ਜੀ ਦਾ ਆਪਾਂ ਕੋਈ ਵੀ ਗੀਤ ਸੁਣ ਲੈਂਦੇ ਹਾਂ, ਪਰਿਵਾਰ 'ਚ ਬੈਠ ਕੇ ਆਪਾਂ ਸੁਣ ਸਕਦੇ ਹਾਂ ਜੀ।
ਹੂੰ।
ਕੋਈ ਵੀ ਇਸ ਉਹਨਾਂ ਦਾ ਅਜਿਹਾ ਗਾਣਾ ਨਹੀਂ ਜਿਹੜਾ ਵੀ ਪਰਿਵਾਰ 'ਚ ਬਹਿ ਕੇ ਨਹੀਂ ਸੁਣ ਸਕਦੇ।
ਅੱਛਾ।
ਹੁਣ ਤਾਂ ਕਈ ਵਾਰੀ ਟੀ ਵੀ 'ਚ ਮੈਂ ਦੇਖਦਾ ਹੁੰਦਾ, ਐਸਾ ਗੀਤ ਆ ਜਾਂਦਾ, ਸ਼ਰਮ ਦੇ ਨਾਲ ਆਪ ਨੂੰ ਉੱਠਣਾ ਪੈਂਦਾ ਜੀ, ਬੰਦ ਕਰਨਾ ਪੈਂਦਾ। ਹਾਂ ਹਾਂਜੀ, ਪਤਾ ਨਹੀਂ ਗਾਇਕਾਂ ਦੇ ਕੀ ਟੀਚਾ ਜਾਂ ਉਹ ਆਪਦਾ ਸਟਾਰ ਬਣਨ ਦੇ ਲਈ ਕਿਵੇਂ ਆ,
ਅੱਛਾ, ਪਰ ਗਾਇਕਾਂ ਨੂੰ ਨਹੀਂ ਆਉਂਦੀ ਸ਼ਰਮ। ਕਿ ਪਰਿਵਾਰ ਨਹੀਂ ਹੁੰਦੇ ਤੁਹਾਡੇ ਹਿਸਾਬ ਨਾਲ? ਉਹਨਾਂ ਦੇ ਪਰਿਵਾਰ ਹੁੰਦੇ ਕਿ ਨਹੀਂ ਹੁੰਦੇ?
ਕੀ ਕਹਿ ਸਕਦੇ ਜੀ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ। ਹਾਂਜੀ, ਪਰ ਮੈਂ ਤਾਂ ਚਾਹੁੰਦਾ ਵੀ ਗਾਣਾ ਉਹ ਹੋਵੇ ਜਿਹੜਾ ਆਪਾਂ ਪਰਿਵਾਰ ਵਿੱਚ ਧੀ ਵੀ ਸੁਣੇ, ਮਾਂ, ਸਾਰਾ ਪਰਿਵਾਰ ਸੁਣ ਸਕੇ ਜੀ।
ਜਿਵੇਂ ਤੁਹਾਡੇ ਗੀਤ ਨੂੰ ਰਿਕਾਰਡ ਕਰਨ ਵਾਸਤੇ ਚੰਡੀਗੜ੍ਹੋਂ ਤੁਹਾਨੂੰ ਆਫਰ ਆਈ ਸੀ, ਚਲੋ ਲੋਕਡਾਊਨ ਲੱਗ ਗਿਆ, ਹੋਰ ਕੋਈ ਕਿਸੇ ਨੇ ਕੋਈ ਕਰੀ ਪਹੁੰਚ ਕੇ ਨਹੀਂ?
ਨਹੀਂ ਜੀ, ਹੋਰ ਨਹੀਂ ਕਰੀ। ਮੈਂ ਤੁਹਾਨੂੰ ਦੱਸਦਾ ਜੀ, ਹੁਣ ਪੁੱਛਿਆ ਇੱਕ ਦੋਆਂ ਤੋਂ, ਸਾਗਰ ਸਰ ਜੀ ਮੇਰੇ ਉਸਤਾਦ ਜੀ ਨੇ ਡੱਬਵਾਲੀ ਵਾਲੇ, ਅਤੇ ਉਹ ਕਹਿੰਦੇ ਸੀ ਜੀ ਤੁਹਾਡਾ ਗਾਣਾ ਰਿਕਾਰਡ ਕਰ ਦਿਆਂਗੇ ਛੇ ਕੁ ਹਜ਼ਾਰ 'ਚ ਇਕੱਲੀ ਆਡੀਓ ਦਾ।
ਹੂੰ। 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 ਹੂੰ।
ਅਤੇ ਉਹ ਛੇ ਹਜ਼ਾਰ ਦੀ ਵੀ ਵੀਰ ਜੀ ਗੁੰਜਾਇਸ਼ ਨਹੀਂ ਸਾਡੀ ਪਈ ਜੀ, ਹੁਣ ਤੁਹਾਨੂੰ ਸੱਚ ਦੱਸ ਰਿਹਾ ਜੀ ਮੈਂ।
ਹੂੰ।
ਹੁਣ ਕਰੀਏ, ਹੁਣ ਤਾਂ ਪਰਿਵਾਰ ਹੀ ਮਸਾਂ ਪਾਲ ਹੁੰਦਾ ਜੀ।
ਆਹ ਕਰੋਨਾ ਦੇ ਸਮੇਂ 'ਚ ਕੰਮਕਾਰ ਹੀ ਬੰਦ ਹੋ ਗਏ ਸਾਰੇ।
ਹਾਂ, ਇਹ ਬਹੁਤ ਜ਼ਿਆਦਾ ਹਾਂਜੀ, ਬਹੁਤ ਸਾਰੇ ਕੰਮ ਠੱਪ ਪਏ ਨੇ ਜੀ ਹੁਣ। ਇੱਥੋਂ ਤੱਕ ਕਿ ਮੈਂ ਤੁਹਾਨੂੰ ਦੱਸ ਦਿੰਦਾ ਜੀ, ਮੈਂ ਪਿਛਲੇ ਸੀਜ਼ਨ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਆਹ ਉਸਾਰੀ ਦੇ ਕੰਮ 'ਤੇ ਜਾਂਦਾ ਰਿਹਾ ਜੀ।
ਅੱਛਾ।
ਹਾਂਜੀ, ਗਿੱਦੜਬਾਹਾ ਵੀ ਮੈਂ ਇੱਕ ਦੋ ਵਾਰੀ ਗਿਆ। ਫਿਰ ਕੀ ਕਹਿ
ਤੇ ਜਿਹੜੀਆਂ ਸੰਸਥਾਵਾਂ ਬਣੀਆਂ ਹੁੰਦੀਆਂ ਪਾਠੀ ਸਿੰਘਾਂ ਦੇ, ਰਾਗੀ ਸਿੰਘਾਂ ਦੀ ਵੱਖਰੀਆਂ ਵੱਖਰੀਆਂ, ਉਹ ਨਹੀਂ ਕੋਈ ਮਦਦ ਕਰਦੀਆਂ?
ਨਾ ਜੀ ਨਾ ਜੀ, ਕੋਈ ਨਹੀਂ ਜੀ ਆਪਣਾ ਨੂੰ ਅੱਗੇ ਆਈ ਜੀ, ਨਾ ਹੀ ਮੈਂ ਗਿਆ ਅਤੇ ਨਾ ਹੀ ਕਿਸੇ ਨੇ ਕਿਹਾ ਜੀ ਆਪਾਂ ਨੂੰ।
ਅੱਛਾ।
ਹਾਂਜੀ ਹਾਂਜੀ, ਇੱਕ ਦੋ ਵਾਰੀ ਅਸੀਂ ਗਏ ਸੀ ਡੱਬਵਾਲੀ, ਉਹਨਾਂ ਨੇ ਬਸ ਕਹਿ ਤਾ ਜੀ ਅਸੀਂ ਕਰਾਂਗੇ, ਮਦਦ ਕਰਾਂਗੇ। ਸਿੰਘ ਸਾਹਿਬ ਨੇ ਬੋਲਿਆ ਸੀ ਵੀ ਗ੍ਰੰਥੀ ਸਿੰਘ ਤਖਤ ਸਾਹਿਬ 'ਤੇ ਇਕੱਠੇ ਹੋਣ, ਉੱਥੇ ਵੀ ਗਏ ਸੀ ਜੀ, ਅਸੀਂ ਘਰ ਬਣਾ ਕੇ ਦੇਵਾਂਗੇ ਜੀ, ਅਸੀਂ ਗ੍ਰੰਥੀਆਂ ਲਈ ਖੜ੍ਹੇ ਹਾਂ, ਪਰ ਹਜੇ ਕਿਸੇ ਤੱਕ ਹੈਲਪ ਨਹੀਂ ਹੋਈ ਜੀ।
ਉੱਥੇ ਹੀ ਖੜੇ ਰਹਿ ਗਏ ਆਪ ਹੈਂ।
ਉੱਥੇ ਹਾਂਜੀ, ਉੱਥੇ ਖੜ੍ਹੇ ਰਹਿ ਗਏ ਜੀ, ਕੋਈ ਹੈਲਪ ਨਹੀਂ ਹੋਈ ਕਿਸੇ ਕੋਲੋਂ।
ਅੱਛਾ। ਹੁਣ ਹੋਰ ਲਿਖ ਰਹੇ ਹੋ ਗਾਣਾ ਵਗੈਰਾ?
ਹੁਣ ਜੀ ਗਾਣਾ ਤਾਂ ਲਿਖੀ ਜਾਂਦੇ ਹਾਂ ਜੀ, ਅਤੇ ਵੀ ਇੱਕ ਪ੍ਰਸੰਗ ਲਿਖਣਾ ਬਾਬਾ ਬੰਦਾ ਸਿੰਘ ਬਹਾਦਰ ਦਾ, ਉਹ ਲਿਖਾਂਗੇ ਜੀ, ਰਜਨੀ ਦਾ ਪ੍ਰਸੰਗ ਲਿਖਾਂਗੇ ਜੀ।
ਹੂੰ। ਹੂੰ। ਅੱਛਾ।
ਹਾਂਜੀ ਹਾਂਜੀ
ਤੇ ਜਿਹੜਾ ਇਹ ਗਾਣੇ ਨਾਲ ਸਾਜ਼ ਦਾ ਤਾਲਮੇਲ ਉਹਨਾਂ ਸਾਗਰ ਸਾਹਿਬ ਤੋਂ ਸਿੱਖਿਆ?
ਹਾਂਜੀ, ਉਹਨਾਂ ਤੋਂ ਸਿੱਖਿਆ ਜੀ। ਬਾਕੀ ਮੈਨੂੰ ਮਿਊਜ਼ਿਕ ਦੀ ਪਹਿਲਾਂ ਤੋਂ ਸੀਗੀ ਨੌਲੇਜ ਜੀ, ਵੀ ਕਿਵੇਂ ਗਾਈਦਾ ਗਾ, ਉਹ ਪਹਿਲਾਂ ਤੋਂ ਸੀਗੀ ਥੋੜ੍ਹਾ ਜਿਹਾ।
ਅੱਛਾ ਅੱਛਾ ਅੱਛਾ। ਅੱਛਾ।
ਸਾਗਰ ਸਾਹਿਬ ਨੇ ਅਤੇ ਮੇਰੇ ਉਸਤਾਦ ਸਵਰਨ ਸਿੰਘ ਬਾਂਡੀ ਵਾਲੇ, ਉਹਨਾਂ ਨੇ ਮੈਨੂੰ ਹੋਰ ਇਹਦੇ ਬਾਰੇ ਨੌਲੇਜ ਦਿੱਤੀ ਜੀ।
ਅੱਛਾ। ਤੇ ਸੰਗੀਤ ਤੁਸੀਂ ਜਿਵੇਂ ਕਹਿੰਦੇ ਹੋ ਅਸੀਂ ਪੰਜ ਪੜ੍ਹੇ ਹਾਂ, ਤੇ ਚਲੋ ਕੀਰਤਨ ਤੁਸੀਂ ਕਰਦੇ ਹੋ, ਗੁਰਬਾਣੀ ਦਾ ਵੀ ਪਾਠ ਕਰਦੇ ਹੋ, ਕੀ ਜਿਹੜੀ ਗੀਤ ਸੰਗੀਤ ਨੂੰ ਕੀ ਮੰਨਦੇ ਹੋ?
ਹਾਂਜੀ ਹਾਂਜੀ ਗੀਤ ਸੰਗੀਤ ਜਿਹੜਾ ਹੈਗਾ ਨਾ ਜੀ, ਸੰਗੀਤ ਗੁਰਬਾਣੀ, ਇਹ ਇੱਕ ਰੱਬ ਰੂਹ ਆ ਜੀ, ਰੱਬ ਰੂਪ ਆ।
ਹੂੰ।
ਜੇ ਤਾਂ ਇਹਨੂੰ ਆਪਾਂ ਸਹੀ ਤਰ੍ਹਾਂ ਨਾਲ ਸੁਣੀਏ, ਸਹੀ ਤਰ੍ਹਾਂ ਨਾਲ, ਕਿਉਂ ਬਾਬਾ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਮਰਦੰਗ ਵਜਾਈ ਆ ਵਜਾਈ ਆ, ਰਬਾਬ ਦੀ ਸੇਵਾ ਕੀਤੀ ਆ, ਅਤੇ ਇਹ ਪਰਮਾਤਮਾ ਵੱਲੋਂ ਆਇਆ ਹੋਇਆ ਸੰਗੀਤ ਆ ਜੀ।
ਅੱਛਾ। ਹੂੰ।
ਹੁਣ ਵਿੱਚ ਕਈ ਇਹ ਰਾਗ ਨੇ ਜਿਹੜੇ, ਕਈ ਅਜਿਹੇ ਰਾਗ ਨੇ ਜਿਨ੍ਹਾਂ ਬਾਰੇ ਵੀ ਜੇ ਆਪਾਂ ਕਿਸੇ ਨੂੰ ਸੁਣਾਈ ਜਾਈਏ ਲਗਾਤਾਰ, ਰੋਗੀ ਨੂੰ ਵੀ ਸੁਣਾਈ ਜਾਈਏ, ਉਹ ਰੋਗ ਵੀ ਟੁੱਟ ਜਾਂਦਾ।
ਹੂੰ। ਠੀਕ ਠੀਕ।
ਅਜਿਹੇ ਕਈ ਵਿੱਚ ਸੰਗੀਤ ਰਾਗ ਨੇ ਅਤੇ ਦੁਖੀ ਉਹਦਾ ਜਿਹੜਾ ਹੈਗਾ ਉਹ ਦੁੱਖ ਕੱਟ ਦਿੰਦੇ ਨੇ ਜੀ।
ਅੱਛਾ।
ਤੁਸੀਂ ਦੇਖੋ ਹੁਣ ਹਰਿਮੰਦਰ ਸਾਹਿਬ ਆਪਾਂ ਜਾਂਦੇ ਹਾਂ, ਤੁਸੀਂ ਅੰਮ੍ਰਿਤ ਛਕਿਆ ਹੋਇਆ ਵੀ, ਜਦੋਂ ਆਪਾਂ ਜਾਂਦੇ ਹਾਂ ਕੀਰਤਨ ਸੁਣਿਆ ਉੱਥੇ ਕਿੰਨਾ ਮਨ ਲੱਗਦਾ ਜੀ, ਬੈਠਣ ਨੂੰ ਜੀਅ ਕਰਦਾ, ਦੋ ਦੋ ਘੰਟੇ ਆਪਾਂ ਬੈਠੇ ਰਹੇ, ਊਂ ਆਪਾਂ ਤੋਂ ਬੈਠਿਆ ਨਹੀਂ ਜਾਂਦਾ ਜੀ।
ਹੂੰ। ਅੱਛਾ, ਸੰਗੀਤ ਸੰਗ ਜਦੋਂ ਤੁਸੀਂ ਗਾਣੇ ਨਾਲ ਹੁਣ ਸੰਗੀਤ ਬਾਰੇ ਕੋਈ ਹੋਰ ਸਿੱਖ ਰਹੇ ਹੋ ਚੀਜ਼ਾਂ, ਜਿਵੇਂ ਕਈ ਤਰ੍ਹਾਂ ਦੇ ਰਾਗ ਹੁੰਦੇ ਆ, ਕਈ ਤਰ੍ਹਾਂ ਦੀ ਇਹਦੀ ਸਮਝ ਹੁੰਦੀ ਹੈ, ਸੰਗੀਤ ਦੀ ਦੁਨੀਆ ਵੱਖਰੀ ਹੈ, ਕੋਈ ਸਿੱਖ ਰਹੇ ਹੋ ਨਵਾਂ ਕੁਛ?
ਇਹ ਹੈ ਹਜੇ ਤੱਕ ਸਿੱਖ ਹੀ ਰਹੇ ਹਾਂ ਅਸੀਂ ਸਾਰੀ ਉਮਰ, ਇਹਦਾ ਜਿਹੜਾ ਡੂੰਘਾ ਇਹ ਸਮੁੰਦਰ ਹੁੰਦਾ ਜੀ, ਸਿੱਖਦੇ ਹੀ ਰਵਾਂਗੇ। ਮੈਂ ਕਹਿੰਦਾ ਮੈਨੂੰ ਕੋਈ ਹਜੇ ਵੀ ਦੱਸੇ, ਆਪਾਂ ਉਹਦੇ ਗੁਣ ਗਾਵਾਂਗੇ ਜੀ।
ਹੂੰ।
ਮੈਂ ਚਾਹੁੰਦਾ ਸਾਰੀ ਉਮਰ ਵੀ ਸਿੱਖਦੇ ਰਹੀਏ ਵਧੀਆ।
ਹੋਰ ਕੋ ਅੱਛਾ। ਹੂੰ।
ਹਾਂਜੀ।
ਹੋਰ ਕੁਛ ਕਹਿਣਾ ਚਾਹੁੰਦੇ ਹੋ?
ਬਸ ਜੀ ਹੋਰ ਕੀ, ਬਸ ਇਹੀ ਆ ਮੇਰੇ ਤਾਂ ਵੀ ਜਿਹੜੇ ਮੇਰੇ ਗਾਣੇ ਨੇ ਇਹ ਕੋਈ ਵਧੀਆ ਕੋਈ ਮਿਲ ਜੇ ਇਨਸਾਨ, ਕੋਈ ਕੰਪਨੀ ਵਾਲਾ ਰਿਕਾਰਡ ਰਿਕਾਰਡ ਹੋ ਜਾਣ, ਅਤੇ ਜੇ ਉਹ ਤਿਆਰੀ ਕਰਾਓ ਮੈਂ ਕਰਨ ਨੂੰ ਤਿਆਰ ਹਾਂ ਜੀ।
ਹਾਂ। ਤੇ ਇੱਕ ਅੱਧੇ ਗੀਤ ਸਾਨੂੰ ਅੰਤ ਹੋਰ ਸੁਣਾਓ।
ਆਪਾਂ ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਾਰ ਸੌ ਸਾਲਾ ਚੱਲ ਰਿਹਾ ਅਤੇ ਮਹਾਰਾਜ ਜੀ ਨੂੰ ਸਮਰਪਿਤ ਲਈ ਇੱਕ ਆਪਾਂ ਉਹਨਾਂ ਦਾ ਨਾਮ ਲੈਂਦੇ ਹਾਂ ਜੀ, ਸੁਣਾਉਂਦੇ ਹਾਂ।
ਹਾਂ। ਠੀਕ ਹੈ, ਧੰਨਵਾਦ।
ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ। ਕਰ ਨੌ ਨਿਧ ਆਵੈ ਤਾਏ, ਕਰ ਨੌ ਨਿਧ ਆਵੈ ਤਾਏ, ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ। ਕਰ ਨੌ ਨਿਧ ਆਵੈ ਤਾਏ, ਕਰ ਨੌ ਨਿਧ ਆਵੈ ਤਾਏ, ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸ਼ੁਕਰੀਆ।
ਠੀਕ ਹੈ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਮੌਕਾ ਦਿੱਤਾ ਜੀ ਨਿਮਾਣੇ ਦਾਸ ਨੂੰ।
ਹੂੰ
ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਠੀਕ ਹੈ। ਸਾਡੇ ਨਾਲ ਗੱਲਬਾਤ ਕਰ ਰਹੇ ਸਨ ਸੋਹਣਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਦੱਸਿਆ ਵੀ ਉਹ ਕਿਵੇਂ ਇੱਕ ਗੁਰਬਾਣੀ ਪੜ੍ਹਦੇ ਹੋਏ, ਕੀਰਤਨ ਗਾਉਂਦੇ ਹੋਏ ਧਾਰਮਿਕ ਗੀਤ ਉਹਨਾਂ ਨੇ ਲਿਖੇ ਆ, ਉਹ ਗਾ ਵੀ ਰਹੇ ਆ। ਕਹਿੰਦੇ ਵੀ ਰਿਕਾਰਡ ਕਰਨ ਵਾਲਾ ਬੰਦਾ ਹੈ ਨਹੀਂ, ਕਿਉਂਕਿ ਕਾਫੀ ਮਜਬੂਰੀਆਂ ਹੈਗੀਆਂ ਉਹਨਾਂ ਦੀਆਂ, ਆਰਥਿਕ ਤੌਰ ਦੇ ਉੱਤੇ ਗਰੀਬੀ ਹੈ। ਗਰੀਬੀ ਕਰਕੇ ਤੁਹਾਨੂੰ ਪਤਾ ਵੀ ਆਹ ਜਿਹੜੀ ਕਰੋਨਾ ਕਰਕੇ ਸਥਿਤੀ ਹੈ, ਵੈਸੇ ਵੀ ਪਾਠੀ ਸਿੰਘਾਂ ਨੂੰ, ਕੀਰਤਨ ਵਾਲਿਆਂ ਨੂੰ ਬਹੁਤ ਘੱਟ ਜਿਹੜੀ ਮਾਇਆ ਪਿੰਡਾਂ 'ਚ ਮਿਲਦੀ ਹੈ। ਪਿੰਡਾਂ ਵਾਲਿਆਂ ਦੀ ਆਪਾਂ ਗੱਲ ਕਰਦੇ ਹਾਂ, ਉਹ ਤਾਂ ਬਹੁਤ ਘੱਟ ਪੈਸਿਆਂ ਦੇ ਕੰਮ ਕਰਦੇ ਆ, ਕਮੇਟੀਆਂ ਵੀ ਖਰਾਬ ਕਰਦੀਆਂ ਅਤੇ ਸਾਰ ਵੀ ਨਹੀਂ ਲਈ ਜਾਂਦੀ। ਜਿਹੜੀਆਂ ਵੱਡੀਆਂ ਕਮੇਟੀਆਂ ਸਿੱਖਾਂ ਦੀਆਂ ਹੈਗੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਹੈਗੇ ਆ, ਉਹ ਛੋਟੇ ਲੈਵਲ 'ਤੇ ਜਿਵੇਂ ਪਿੰਡਾਂ 'ਚ ਗੁਰੂ ਘਰ ਗ੍ਰੰਥੀ ਆ ਜਾਂ ਰਾਗੀ ਨੇ, ਉਹਨਾਂ ਦੀ ਸਾਰ ਬਹੁਤ ਘੱਟ ਲੈਂਦੇ। ਫਿਰ ਵੀ ਸੋਹਣਜੀਤ ਸਿੰਘ ਬਹੁਤ ਡਟੇ ਹੋਏ ਨੇ ਗੁਰੂ ਦੀ ਕਿਰਪਾ ਨਾਲ, ਅਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਇਹਨਾਂ ਦੇ ਜਿਹੜੇ ਧਾਰਮਿਕ ਗੀਤ ਆ ਰਿਕਾਰਡ ਹੋਣ, ਤੋਂ ਇਹਨਾਂ ਦੀ ਦਿਲੀ ਇੱਛਾ ਪੂਰੀ ਹੋਵੇ ਹੋਵੇ ਅਤੇ ਇਹ ਸੋਹਣਾ ਗਾਉਂਦੇ ਅਤੇ ਲਿਖਦੇ ਰਹਿਣ। ਧੰਨਵਾਦ।